ਅਕਾਲ ਤਖਤ ਸਾਹਿਬ ਦੇ Jathedar Gayani Raghvir Singh ਨੇ ਵੱਡਾ ਬਿਆਨ ਦਿੱਤਾ। ਅਕਾਲ ਤਖਤ ਦੇ ਜਥੇਦਾਰ ਬੜੇ ਸੁਪਰੀਮ ਪਾਵਰ ਚ ਮੰਨੇ ਜਾਂਦੇ ਹੈ ਕਿ ਸਿੱਖਾਂ ਦਾ ਸਿਧਾਂਤ ਮੀਰੀ ਅਤੇ ਪੀਰੀ ਦਾ, ਸਿੱਖ ਧਰਮ ਦੇ ਨਾਲ ਨਾਲ ਸਿਆਸਤ ਦੇ ਫੈਸਲੇ ਕੀ ਕੁਝ ਸੀ। ਪਰ ਜਥੇਦਾਰ ਸਾਹਿਬ ਕਹਿੰਦੇ ਨੇ, ਇੱਛਾ ਪ੍ਰਗਟ ਕੀਤੀ ਹੈ ਕਿ ਹਰਦੀਪ ਸਿੰਘ ਨਿੱਜਰ, ਗਜਿੰਦਰ ਸਿੰਘ ਅਤੇ ਭਾਈ ਪੰਜਵੜ ਦੀ ਤਸਵੀਰ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਬਿਲਕੁਲ ਨੇੜਲੇ ਲੱਗਦੇ ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਕਰ ਦਿੱਤੀਆਂ ਜਾਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ ਗਿਆ ਕਿ ਐਸਜੀਪੀਸੀ ਕੰਮ ਕਰੇ। ਇਸ ਤੋਂ ਪਹਿਲਾਂ ਕਿਹੜੇ ਵੱਡੇ ਫੈਸਲੇ ਲਏ ਗਏ? ਆਖਰਕਾਰ Sri Akal Takht Sahib ਦੇ ਜਥੇਦਾਰ ਖਾਲਿਸਤਾਨ ਦੇ ਸਮਰਥਕ ਤੇ ਖਾਲਿਸਤਾਨ ਦੇ ਲੀਡਰਾਂ ਦਾ ਜ਼ਿਕਰ ਵਾਰ-ਵਾਰ ਕਿਉਂ ਕਰ ਰਹੇ ਨੇ? ਖਬਰ ਕੀ ਹੈ? ਪਹਿਲਾਂ ਤੁਹਾਨੂੰ ਅਸੀਂ ਇਹ ਦੱਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਇੱਛਾ ਪ੍ਰਗਟ ਕੀਤੀ ਹੈ ਕਿ ਸਿੱਖ ਅਜਾਇਬ ਘਰ ਦੇ ਵਿੱਚ ਤਸਵੀਰਾਂ ਸੁਸ਼ੋਭਿਤ ਕਰਨ ਦੇ ਲਈ ਐਸਜੀਪੀਸੀ ਕੰਮ ਕਰੇ। ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਦੀਪ ਸਿੰਘ ਨਿੱਜਰ ਅਤੇ ਗਜਿੰਦਰ ਸਿੰਘ, ਜਿਨ੍ਹਾਂ ਨੂੰ Sri Akal Takht Sahib ਦੇ ਜਥੇਦਾਰ ਸ਼ਹੀਦ ਮੰਨ ਰਹੇ ਨੇ, ਤੇ ਭਾਈ ਪੰਜਵੜ ਦੀ ਤਸਵੀਰ ਐਸਜੀਪੀਸੀ ਲਗਾਉਣ ਜਾ ਰਹੀ ਹੈ, ਕਿੰਨਾ ਹੋਰ ਸਮਾਂ ਲਏਗੀ? ਕਿਉਂਕਿ ਇੱਕ ਵੱਡੀ ਚਰਚਾ ਦੇਸ਼ ਵਿੱਚ ਇਹਨਾਂ ਨਾਵਾਂ ਨੂੰ ਲੈ ਕੇ ਰਹੀ ਹੈ। ਕਿਹੜੀ ਚਰਚਾ, ਉਹ ਵੀ ਤੁਹਾਨੂੰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਸਿੱਖ ਅਜਾਇਬ ਘਰ ਦੇ ਵਿੱਚ ਮਹਾਨਤਾ ਦਾ ਅਸੀਂ ਜ਼ਿਕਰ ਕਰਾਂਗੇ ਕਿ ਸਿੱਖ ਅਜਾਇਬ ਘਰ 'ਚ ਕਿੰਨਾਂ ਦੀ ਤਸਵੀਰ ਲੱਗਦੀ ਹੈ। ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਤਸਵੀਰ ਉਹਨਾਂ ਸਿੱਖ ਯੋਧਿਆਂ ਦੀ ਲੱਗਦੀ ਹੈ, ਸੰਤਾਂ ਦੀ ਤਸਵੀਰ, ਜਿਨ੍ਹਾਂ ਦਾ ਸਿੱਖ ਧਰਮ 'ਚ ਵੱਡਾ ਯੋਗਦਾਨ ਰਿਹਾ ਹੈ। ਇਸ ਅਜਾਇਬ ਘਰ ਨੂੰ ਸਥਾਪਿਤ ਕੀਤਾ ਗਿਆ ਤਾਂ ਇੱਕ ਦਾਇਰਾ ਇਸ ਅਜਾਇਬ ਘਰ ਦਾ ਹੈ ਕਿ 58 1958 ਦਾ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਇਸ ਸਿੱਖ ਅਜਾਇਬ ਘਰ 'ਚ ਕਿਸੇ ਆਮ ਸ਼ਖਸ ਦੀ ਤਸਵੀਰ ਨਹੀਂ ਲੱਗ ਸਕਦੀ ਜਿਸ ਦੀ ਵੱਡੀ ਯੋਗਦਾਨ ਪੰਥ ਦੇ ਲਈ ਹੋਵੇ, ਪੰਥ ਦੇ ਨਾਲ ਜੁੜੇ ਮਸਲਿਆਂ ਲਈ ਹੋਵੇ। ਉਹਨਾਂ ਚਿਹਰਿਆਂ ਨੂੰ ਹੀ ਇਸ ਜਾਂ ਉਹਨਾਂ ਸ਼ਖਸੀਅਤਾਂ ਨੂੰ ਹੀ ਇਸ ਅਜਾਇਬ ਘਰ 'ਚ ਥਾਂ ਦਿੱਤੀ ਜਾਂਦੀ ਹੈ। ਤਾਂ ਅਗਲੇ ਗ੍ਰਾਫਿਕ 'ਚ ਦੱਸਾਂਗੇ ਕਿ ਕੁਝ ਖਾਸ ਹੈ। ਹਰਦੀਪ ਸਿੰਘ ਨਿੱਜਰ, ਹਰਦੀਪ ਸਿੰਘ ਨਿੱਜਰ ਦੇ ਨਾਲ ਨਾਲ ਭਾਈ ਪੰਜਵੜ ਦਾ ਜ਼ਿਕਰ ਹੋ ਰਿਹਾ ਹੈ। ਸਭ ਤੋਂ ਪਹਿਲਾ ਨਾਮ ਹਰਦੀਪ ਸਿੰਘ ਨਿੱਜਰ ਦਾ Sri Akal Takht Sahib ਦੇ ਜਥੇਦਾਰ ਨੇ ਲਿਆ। ਹਰਦੀਪ ਸਿੰਘ ਨਿੱਜਰ ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਸਾਲ 2022 ਚ ਕਤਲ ਹੋਇਆ। ਪਰਮਜੀਤ ਸਿੰਘ ਪੰਜਵੜ ਲਾਹੌਰ ਦੇ ਵਿੱਚ ਸ਼ੂਟ ਆਊਟ ਕੀਤਾ ਗਿਆ। ਇਸ ਦੇ ਨਾਲ ਗਜਿੰਦਰ ਸਿੰਘ, ਜਿਨ੍ਹਾਂ ਨੂੰ ਜਲਾਵਤਨੀ ਕਿਹਾ ਜਾਂਦਾ ਹੈ। 1981 ਇੰਡੀਅਨ ਏਅਰਲਾਈਨਸ 'ਚ ਕੀ ਕੁਝ ਖਾਸ ਹੋਇਆ, ਉਹ ਵੀ ਤੁਹਾਨੂੰ ਅਸੀਂ ਹਿਸਟਰੀ ਦੱਸਾਂਗੇ। ਪਰ ਤਿੰਨ ਨਾਵਾਂ ਨੂੰ ਲੈ ਕੇ Sri Akal Takht Sahib ਦੇ ਜਥੇਦਾਰ ਬੜੇ ਕੌਨਸ਼ੀਅਸ ਸੀ ਕਿ ਵਾਕਈ ਐਸਜੀਪੀਸੀ ਇਸ ਤੇ ਕੰਮ ਕਰੇ। ਤਾਂ ਹੁਣ ਤੁਹਾਨੂੰ ਸ਼ੁਰੂਆਤ ਪਰਮਜੀਤ ਸਿੰਘ ਪੰਜਵੜ ਦੇ ਨਾਲ ਕਰਾਂਗੇ ਕਿ ਪਰਮਜੀਤ ਸਿੰਘ ਪੰਜਵੜ ਕੌਣ ਸੀ, ਜਿਨ੍ਹਾਂ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ ਗਿਆ ਹੈ ਕਿ ਜਾਓ, ਤਸਵੀਰਾਂ ਦਾ ਪ੍ਰਬੰਧ ਕੀਤਾ ਜਾਏ। ਪਰ ਐਸਜੀਪੀਸੀ ਕਦੋਂ ਤਸਵੀਰਾਂ ਲਗਾਏਗੀ, ਇਸ ਤੇ ਇੰਤਜ਼ਾਰ ਰਹੇਗਾ, ਕਿਉਂਕਿ ਦੇਸ਼ ਦਾ ਕਾਨੂੰਨ ਵੱਡੀ ਚਰਚਾ ਇਹਨਾਂ ਨਾਵਾਂ ਤੇ ਕਰਦਾ ਰਿਹਾ ਹੈ। ਜਨਰਲ ਵੈਦਿਆ, ਆਪਰੇਸ਼ਨ ਬਲੂ ਸਟਾਰ ਤੁਹਾਡੇ ਯਾਦ ਹੋਊਗਾ ਕਿ ਸਾਬਕਾ ਮਰਹੂਮ ਇੰਦਰਾ ਗਾਂਧੀ ਦੀ ਅਗਵਾਈ ਦੇ ਵਿੱਚ ਜਨਰਲ ਵੈਦਿਆ ਨੇ ਉਸ ਆਪਰੇਸ਼ਨ ਨੂੰ ਲੀਡ ਕੀਤਾ। ਉਸ ਆਪਰੇਸ਼ਨ ਦਾ ਮਕਸਦ ਸੀ ਕਿ ਦਮਦਮੀ ਟਕਸਾਲ ਦੇ 14ਵੇਂ ਮੁਖੀ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਜਿਉਂਦਿਆਂ ਨੂੰ ਬਾਹਰ ਕੱਢਣਾ ਹੈ। ਪਰ ਆਪਰੇਸ਼ਨ 'ਚ ਕੀ ਕੁਝ ਖਾਸ ਹੋਇਆ? ਆਪਰੇਸ਼ਨ ਦੇ ਦੌਰਾਨ ਭਾਰਤੀ ਫੌਜ ਅਤੇ ਇੱਕ ਪਾਸੇ ਖਾੜਕੂ ਸਿੰਘ, ਤਾਂ ਇਸ ਵਿਚਾਲੇ ਸਭ ਤੋਂ ਵੱਡੀ ਚਰਚਾ ਇਹ ਹੈ ਕਿ ਪਰਮਜੀਤ ਸਿੰਘ ਪੰਜਵੜ ਦਾ ਅਸੀਂ ਜ਼ਿਕਰ ਕੀਤਾ, 2022 ਦਾ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਕਿਵੇਂ ਲਾਹੌਰ ਦੇ ਵਿੱਚ ਗੋਲੀ ਚੱਲੀ, ਪੰਜਵੜ ਜਿਨ੍ਹਾਂ ਦੀ ਤਲਾਸ਼ ਭਾਰਤੀ ਜਾਂਚ ਏਜੰਸੀਆਂ ਕਰ ਰਹੀਆਂ ਸੀ। ਪੰਜਵੜ ਦਾ ਨਾਮ ਚਰਚਾ 'ਚ ਕਿਵੇਂ ਆਇਆ? ਤੁਹਾਨੂੰ ਇਹ ਦੱਸਣਾ ਜ਼ਰੂਰੀ ਹੈ ਕਿ ਜਨਰਲ ਵੈਦਿਆ ਨੂੰ ਪੂਨੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਅਸੈਸੀਨੇਟ ਕੀਤਾ ਗਿਆ। ਉਸ ਕੇਸ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਕਈ ਪਰਚੇ ਸੀ, ਟਾਡਾ ਯਾਨੀ ਕਿ ਟੈਰਰਿਸਟ ਐਕਟੀਵਿਟੀ ਦੇ ਪਰਚੇ ਉਸ ਵੇਲੇ ਕਈ ਜਾਂਚ ਏਜੰਸੀਆਂ ਨੇ ਦਰਜ ਕੀਤੇ। ਪੰਜਾਬ ਦੇ ਵਿੱਚ ਵੀ ਕਈ ਮਾਮਲਿਆਂ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਦੀ ਤਲਾਸ਼ ਪੰਜਾਬ ਦੀ ਪੁਲਿਸ ਕਰ ਰਹੀ ਸੀ। ਤਾਂ ਇਸ ਮਸਲੇ ਤੇ ਬਹੁਤ ਵੱਡੀ ਚਰਚਾ ਹੋ ਰਹੀ ਹੈ ਕਿ Sri Akal Takht Sahib ਦੇ ਜਥੇਦਾਰ ਦੇ ਵੱਲੋਂ ਨਿਰਦੇਸ਼ ਦਿੱਤਾ ਗਿਆ, ਇਸ ਤਰੀਕੇ ਨਾਲ ਇੱਛਾ ਜ਼ਾਹਰ ਕੀਤੀ ਗਈ। ਇਸ ਤੋਂ ਪਹਿਲਾਂ ਹੋਰ ਕਿਹੜੇ ਨਾਵਾਂ ਦੀ ਇੱਛਾ ਜ਼ਾਹਰ ਕੀਤੀ ਗਈ ਜਿਨ੍ਹਾਂ ਦੀਆਂ ਤਸਵੀਰਾਂ ਸਿੱਖ ਅਜਾਇਬ ਘਰ ਦੇ ਵਿੱਚ ਲੱਗੀਆਂ ਨੇ? ਦੂਜਾ ਨਾਮ ਗ੍ਰਾਫਿਕਲੀ ਦੱਸਾਂਗੇ ਕਿ ਹਰਦੀਪ ਸਿੰਘ ਨਿੱਜਰ ਦਾ ਨਾਮ ਸਾਹਮਣੇ ਆਇਆ ਹੈ। ਹਰਦੀਪ ਸਿੰਘ ਨਿੱਜਰ ਕੌਣ? ਪਿੰਡ ਭਾਰ ਸਿੰਘਪੁਰਾ, ਜਲੰਧਰ ਦਾ ਉਹ ਪਿੰਡ ਜਿੱਥੇ ਹਰਦੀਪ ਸਿੰਘ ਨਿੱਜਰ ਦਾ ਜਨਮ ਹੋਇਆ, ਖਾੜਕੂਵਾਦ ਦੇ ਵਿੱਚ। ਗ੍ਰਾਫਿਕਲੀ ਦੇਖੋ ਕਿ ਖਾੜਕੂਵਾਦ ਵਿੱਚ ਹਰਦੀਪ ਸਿੰਘ ਨਿੱਜਰ ਦੀ ਕੀ ਵੱਡੀ ਭੂਮਿਕਾ ਸੀ। 1995 ਦੇ ਵਿੱਚ ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ, ਹਰਦੀਪ ਸਿੰਘ ਨਿੱਜਰ ਨੂੰ ਗ੍ਰਿਫਤਾਰ ਕਰ ਲਿਆ ਗਿਆ। 1996 ਦੇ ਵਿੱਚ ਜਦੋਂ ਹਰਦੀਪ ਸਿੰਘ ਨਿੱਜਰ ਪੰਜਾਬ ਪੁਲਿਸ ਦੀ ਕਸਟਡੀ ਚੋਂ ਬਾਹਰ, ਤਾਂ ਉਸ ਵੇਲੇ 97 ਚ ਹਰਦੀਪ ਸਿੰਘ ਨਿੱਜਰ ਨੇ ਦੇਸ਼ ਛੱਡਿਆ। ਤਾਂ ਰਵੀ ਸ਼ਰਮਾ ਬਣ ਕੇ ਪਾਸਪੋਰਟ ਕਿਸ ਤਰੀਕੇ ਨਾਲ ਬਣਾਇਆ ਗਿਆ ਤਾਂ ਹਰਦੀਪ ਨਿੱਜਰ ਦੇਸ਼ ਨੂੰ ਛੱਡ ਦਿੰਦੇ ਨੇ। ਤਾਂ ਦੇਸ਼ ਦੀਆਂ ਏਜੰਸੀਆਂ ਹਰਦੀਪ ਸਿੰਘ ਨਿੱਜਰ ਦੇ ਪਿੱਛੇ ਸੀ, ਪਰ ਹਰਦੀਪ ਸਿੰਘ ਨਿੱਜਰ ਨੂੰ ਲੈ ਕੇ ਵੀ ਚਰਚਾ Sri Akal Takht Sahib ਤੇ ਹੋਈ ਹੈ। ਹਰਦੀਪ ਸਿੰਘ ਨਿੱਜਰ ਉਹ ਨਿੱਜਰ ਨੇ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ। ਸਰੀ 'ਚ ਗੋਲੀ ਚੱਲੀ, ਗੋਲੀ ਚੱਲਣ ਤੋਂ ਬਾਅਦ ਦੋ ਦੇਸ਼ਾਂ 'ਚ ਵੱਡੀ ਫ੍ਰਿਕਸ਼ਨ ਆਈ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ on the floor House of Common ਦੇ ਵਿੱਚ ਕਿਹਾ, ਇੰਡੀਆ ਵਰਸਸ ਕੈਨੇਡਾ ਦਾ ਕੀ ਕੁਝ ਜ਼ਿਕਰ ਹੋਇਆ, ਉਸ ਤੇ ਵੀ ਅਸੀਂ ਜ਼ਿਕਰ ਕੀਤਾ। ਤੇ ਨਾਲ ਹੀ ਅਗਲੇ ਨਾਮ ਤੇ ਅਸੀਂ ਚਰਚਾ ਕਰ ਰਹੇ ਹਾਂ ਗਜਿੰਦਰ ਸਿੰਘ, ਜਿਨ੍ਹਾਂ ਨੂੰ Sri Akal Takht Sahib ਦੇ ਜਥੇਦਾਰ ਸ਼ਹਾਦਤ ਦਾ ਦਰਜਾ ਦੇ ਰਹੇ ਨੇ। ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗ੍ਰਿਫਤਾਰੀ ਹੁੰਦੀ ਹੈ। ਤਿੰਨ ਨਾਵਾਂ ਤੇ ਡਿਸਕਸ਼ਨ ਇਸ ਕਰਕੇ ਦੱਸਣੀ ਜ਼ਰੂਰੀ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੀ ਕੁਝ ਕਿਹਾ, ਐਸਜੀਪੀਸੀ ਕੀ ਕੁਝ ਕਹਿ ਰਹੀ ਹੈ। ਤਾਂ ਹਿੰਦ ਸਮਾਚਾਰ ਦੇ ਸੰਪਾਦਕ ਲਾਲਾ ਜਗਤ ਨਾਰਾਇਣ ਦਾ ਕਤਲ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਦਮਦਮੀ ਟਕਸਾਲ ਦੇ 14ਵੇਂ ਮੁਖੀ ਬਾਬਾ ਜਰਨੈਲ ਸਿੰਘ ਭਿੰਡਰਾਂਵਾਲਾ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰੀ ਫਿਰੋਜ਼ਪੁਰ ਤੋਂ ਹੁੰਦੀ ਹੈ। ਉਸ ਗ੍ਰਿਫਤਾਰੀ ਦੇ ਰੋਸ ਵਿੱਚ ਗਜਿੰਦਰ ਸਿੰਘ ਉਸ ਵੇਲੇ ਸੰਤਾਂ ਨਾਲ ਜ਼ਿਆਦਾ ਨੇੜਤਾ ਸੀ। ਇੱਕ AI 423 hijack plan ਨੂੰ ਕੀਤਾ ਜਾਂਦਾ ਹੈ। ਪਲਾਨ ਹਾਈਜੈਕ ਕਰਨ ਦਾ ਮਕਸਦ ਇਹ ਸੀ ਕਿ ਭਿੰਡਰਾਂ ਵਾਲਿਆਂ ਨੂੰ ਗਲਤ ਗ੍ਰਿਫਤਾਰ ਕੀਤਾ ਗਿਆ, ਪ੍ਰੈਸ਼ਰ ਪਾਇਆ ਗਿਆ ਕਿ ਮੈਂ ਅੰਮ੍ਰਿਤਸਰ ਤੋਂ ਸ਼੍ਰੀਨਗਰ, ਸ਼੍ਰੀਨਗਰ ਤੋਂ ਉਸ ਜਹਾਜ਼ ਨੂੰ ਲਾਹੌਰ ਲੈਂਡ ਕੀਤਾ ਗਿਆ। ਦੋ ਵੱਡੀਆਂ ਡਿਮਾਂਡ ਸੀ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲੀ ਜੇ ਡਿਮਾਂਡ ਦੀ ਅਸੀਂ ਗੱਲ ਕਰੀਏ ਤਾਂ ਗਜਿੰਦਰ ਸਿੰਘ ਦੇ ਨਾਲ ਪੰਜ ਲੋਕ ਹੋਰ ਸੀ, ਜਿਨ੍ਹਾਂ ਨੇ ਕਿਹਾ ਕਿ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਰਿਹਾਈ ਤੁਰੰਤ ਪ੍ਰਭਾਵ ਨਾਲ ਹੋਣੀ ਚਾਹੀਦੀ। ਹਾਲਾਂਕਿ ਉਸ ਵੇਲੇ ਪਾਰਲੀਮੈਂਟ ਦੇ ਵਿੱਚ ਵੀ ਵੱਡੀ ਚਰਚਾ ਹੋਈ ਸੀ। ਤਾਂ ਇਸ ਦੇ ਨਾਲ ਹੀ ਤਿੰਨ ਨਾਵਾਂ ਤੇ ਅਸੀਂ ਚਰਚਾ ਕੀਤੀ ਕਿ ਤਿੰਨ ਨਾਮ ਕਿਹੜੇ-ਕਿਹੜੇ ਨਾਮ ਸੀ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਦੇਸ਼ ਦੀਆਂ ਚੋਟੀ ਦੀਆਂ ਜਾਂਚ ਏਜੰਸੀਆਂ ਦੀ ਨੀਂਦ ਵੀ ਉਡਾਈ। ਹਾਲਾਂਕਿ ਅੱਜ ਵੀ ਰਿਕਾਰਡ ਦੇ ਵਿੱਚ ਕਈ ਕੇਸਿਸ ਚੱਲ ਰਹੇ ਨੇ, ਪਰ ਦੇਸ਼ ਦੀਆਂ ਜਾਂਚ ਏਜੰਸੀਆਂ ਨੂੰ ਇਹਨਾਂ ਨਾਮਾਂ ਦੀ ਭਾਲ ਸੀ। ਪਰ ਦੋ ਅਸੈਸੀਨੇਟ ਨੇ, ਤਾਂ ਇੱਕ ਨੂੰ ਲੈ ਕੇ ਬਹੁਤ ਵੱਡੀ ਚਰਚਾ ਕਿ ਜਲਾਵਤਨੀ ਸਿੰਘ, ਜਿਨ੍ਹਾਂ ਨੂੰ Sri Akal Takht Sahib ਦੇ ਜਥੇਦਾਰ ਗਿਆਨੀ Raghvir Singh ਸ਼ਹਾਦਤ ਦੇ ਜਾਮ ਦੀ ਗੱਲ ਕਹਿ ਰਹੇ ਨੇ। ਤਾਂ ਇਸ ਵਿਚਾਲੇ ਸਭ ਤੋਂ ਵੱਡੀ ਹੁਣ ਗੱਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਤਸਵੀਰਾਂ ਨੂੰ ਕਦੋਂ ਲਗਾਉਣ ਜਾ ਰਹੀ ਹੈ। ਇਕੱਲੇ ਹੀ ਨਾਮ ਨਹੀਂ, ਤਾਂ ਇੱਕ ਨਾਮ ਹੋਰ ਵੀ ਹੈ ਬਲਵਿੰਦਰ ਸਿੰਘ ਜਟਾਣਾ ਦਾ, ਜਿਸ ਦੀ ਤਸਵੀਰ ਅਜਾਇਬ ਘਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਗਾਈ ਸੀ। ਤੁਹਾਡੇ ਯਾਦ ਹੋਊਗਾ ਕਿ ਸਤਲੁਜ ਯਮੁਨਾ ਲਿੰਕ, ਸਿੱਧੂ ਮੂਸੇਵਾਲ ਦਾ ਉਹ ਗਾਣਾ ਜਿਸ 'ਚ ਬਲਵਿੰਦਰ ਸਿੰਘ ਜਟਾਣਾ ਦਾ ਜ਼ਿਕਰ ਹੋਇਆ ਕਿ ਬਲਵਿੰਦਰ ਜਟਾਣਾ ਨੇ ਆਪਣੇ ਸਮੇਂ 'ਚ ਕੀ ਕੁਝ ਕੀਤਾ। ਉਸ ਤੋਂ ਬਾਅਦ ਪੂਰੇ ਗਾਣੇ 'ਚ ਚਰਚਾ ਇਸ ਕਦਰ ਹੋਈ ਕਿ ਬਲਵਿੰਦਰ ਜਟਾਣਾ ਦੀ ਤਸਵੀਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਾਉਣੀ ਪਈ। ਹਾਲਾਂਕਿ ਇੱਕ ਧਿਰ ਨੇ, ਪੰਜਾਬ ਦੇ ਇੱਕ ਵਿਸ਼ੇਸ਼ ਧਿਰ ਨੇ ਇਤਰਾਜ਼ ਵੀ ਕੀਤਾ ਕਿ ਇਸ ਤਰੀਕੇ ਦੇ ਨਾਲ ਬਲਵਿੰਦਰ ਸਿੰਘ ਜਟਾਣਾ ਦੀ ਤਸਵੀਰ ਸੁਸ਼ੋਭਿਤ ਠੀਕ ਕਰਨੀ ਨਹੀਂ ਹੈ ਗੱਲ, ਇਸ ਨੂੰ ਗਲਤ ਦੱਸਿਆ ਸੀ। ਕੁਝ ਧਿਰਾਂ ਨੇ ਇਸ ਤੇ ਇਤਰਾਜ਼ ਵੀ ਕੀਤਾ, ਪਰ ਬਲਵਿੰਦਰ ਸਿੰਘ ਜਟਾਣਾ ਹੈ ਕੀ ਸੀ, ਇਹ ਵੀ ਤੁਹਾਨੂੰ ਦੱਸਾਂਗੇ। ਜਿਸ ਤਰੀਕੇ ਨਾਲ ਤਿੰਨ ਨਾਵਾਂ ਤੇ ਅਸੀਂ ਚਰਚਾ ਕੀਤੀ ਕਿ ਬਲਵਿੰਦਰ ਸਿੰਘ ਜਟਾਣਾ 1990 ਦੇ ਵਿੱਚ ਚੰਡੀਗੜ੍ਹ ਦੇ ਸੈਕਟਰ ਚੀਫ ਇੰਜੀਨੀਅਰ ਸਿਕਰੀ ਦੇ ਗੋਲੀਆਂ ਮਾਰਦੇ ਨੇ, ਜਿਸ ਦੇ ਵਿੱਚ ਅਵਤਾਰ ਸਿੰਘ ਔਲਖ ਸੁਪਰਡੈਂਟ ਇੰਜੀਨੀਅਰ ਵੀ ਉਹਨਾਂ ਦੇ ਨਾਲ ਬੈਠੇ ਹੁੰਦੇ ਨੇ। ਸਿਕਰੀ ਕੌਣ ਸੀ? SYL ਦੀ ਨਹਿਰ ਨੂੰ ਬਣਾਉਣ ਦੇ ਲਈ ਸਿਕਰੀ ਦਾ ਵੱਡਾ ਨਾਮ ਸੀ। ਸੁਮੇਧ ਸਿੰਘ ਸੈਣੀ ਤੇ 1991 ਨੂੰ ਹਮਲਾ ਹੁੰਦਾ, ਜਿਸ ਵੇਲੇ ਸੁਮੇਧ ਸਿੰਘ ਸੈਣੀ SSP Chandigarh ਸੀ, ਅਟੈਕ ਹੋਇਆ। ਹਾਲਾਂਕਿ ਉਸੇ ਦਿਨ ਜਟਾਣਾ ਦੇ ਘਰ ਤੇ ਵੀ ਅਟੈਕ ਹੋਇਆ, ਕਈ ਲੋਕਾਂ ਦੀ ਜਾਨ ਉਸ 'ਚ ਚਲੀ ਗਈ। ਤਾਂ ਤੁਹਾਨੂੰ ਦੱਸਾਂਗੇ ਕਿ ਜਟਾਣਾ ਤੇ ਚੰਨਾ ਦਾ ਪੁਲਿਸ ਮੁਕਾਬਲਾ ਹੋਇਆ। ਜਟਾਣੇ ਦੇ ਨਾਲ ਚੰਨੀ ਸੀ, ਉਹਨਾਂ ਦੇ ਬੜੇ ਖਾਸਮ ਖਾਸ ਸਾਥੀ, ਪੁਲਿਸ ਨੇ ਮੁਕਾਬਲਾ ਕੀਤਾ, ਉਸ ਮੁਕਾਬਲੇ ਦੇ ਵਿੱਚ ਅਸੈਸੀਨੇਟ ਕਰ ਦਿੱਤਾ ਗਿਆ। ਤਾਂ ਇਸ ਵਿਸ਼ੇ ਤੇ ਚਰਚਾ ਹੋ ਰਹੀ ਹੈ ਕਿ Sri Akal Takht Sahib ਦੇ ਜਥੇਦਾਰ ਦੇ ਵੱਲੋਂ ਤਸਵੀਰਾਂ ਲਗਾਉਣ ਦੇ ਲਈ ਕਿਹਾ ਗਿਆ ਹੈ ਕਿ ਅਜਾਇਬ ਘਰ ਦੇ ਵਿੱਚ ਤਸਵੀਰਾਂ ਲਗਾ ਦਿੱਤੀਆਂ ਜਾਣ, ਪਰ ਇਹ ਤਸਵੀਰਾਂ ਦੀ ਟਾਈਮਿੰਗ ਹੁਣ ਕਿਉਂ ਹੈ? ਤਕਰੀਬਨ 36 ਤੋਂ 40 ਸਾਲ ਬਾਅਦ ਇਹਨਾਂ ਤਸਵੀਰਾਂ ਨੂੰ ਸੁਸ਼ੋਭਿਤ ਕਰਨ ਦੇ ਮਾਇਨੇ ਕਿਉਂ ਨੇ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਬੀਜੇਪੀ ਦੇ ਨਾਲ ਜਦੋਂ ਪੰਜਾਬ 'ਚ ਗੱਠਜੋੜ ਰਿਹਾ, ਉਸ ਵੇਲੇ ਗੱਠਜੋੜ ਦੇ ਦੌਰਾਨ ਇਹਨਾਂ ਤਸਵੀਰਾਂ ਦੀ ਚਰਚਾ ਨਹੀਂ ਸੀ ਹੁੰਦੀ। ਅੱਜ ਕੱਲ ਅਕਾਲੀ ਦਲ ਵੱਖਰੇ ਤੌਰ ਤੇ ਪੰਜਾਬ ਸਰਵਾਈਵ ਕਰ ਰਿਹਾ ਹੈ, ਕਿ ਇਸ ਨੂੰ ਪੰਥਕ ਪੋਲਿਟਿਕਸ ਦਾ ਇੱਕ ਟੈਕਟਿਕ ਤਾਂ ਨਾ ਮੰਨਿਆ ਜਾਏ? ਇਹ ਵੀ ਆਪਣੇ ਆਪ 'ਚ ਚਰਚਾ ਕਰਨੀ ਇਸ ਕਰਕੇ ਜ਼ਰੂਰੀ ਬਣ ਜਾਂਦੀ ਹੈ। ਪਰ ਇੰਤਜ਼ਾਰ ਰਹੇਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸ ਲਿਹਾਜ਼ ਨਾਲ ਜਥੇਦਾਰ ਸਾਹਿਬ ਦਾ ਫੈਸਲਾ ਮੰਨਣ ਜਾ ਰਹੀ ਹੈ।